ਇੱਕ ਵਾਰੀ ਕਿਸੇ ਇਲਾਕੇ ਦਾ ਇੱਕ ਚੌਧਰੀ ਹੁੰਦਾ ਹੈ ਤੇ ਚੌਧਰੀ ਸਦਾ ਚਿੱਟਾ ਕੁੜਤਾ ਪਜਾਮਾ ਪਾ ਕੇ ਰੱਖਦਾ ਸੀ। ਕਹਿਣ ਨੂੰ ਤਾਂ ਉਹ ਚੌਧਰੀ ਸੀ, ਪਰ ਲੁੱਟਾਂ ਖੋਹਾਂ ਕਰਨਾ ਉਸ ਦਾ ਮੇਨ ਕੰਮ ਸੀ। ਦਿਨੇ ਤਾਂ ਉਹ ਲੋਕਾਂ ਨੂੰ ਬੜੇ ਇੱਜ਼ਤ ਮਾਣ ਨਾਲ ਮਿਲਦਾ ਸੀ, ਪਰ ਰਾਤ ਨੂੰ ਲੁੱਟਾਂ ਖੋਹਾਂ ਕਰਦਾ ਸੀ। ਉਹ ਚੌਧਰੀ ਸਿਰਫ ਉਹਨਾਂ ਬੰਦਿਆਂ ਨੂੰ ਚੰਗਾ ਲੱਗਦਾ ਸੀ ਜਿਨ੍ਹਾਂ ਨਾਲ ਕੋਈ ਭਾਣਾ ਨਹੀਂ ਵਾਪਰਿਆ, ਕਿਉਂਕਿ ਜਿਹਦੇ ਨਾਲ ਬੀਤੀ ਉਸ ਨੂੰ ਪਤਾ ਹੁੰਦਾ। ਇਸ ਕਰਕੇ ਕਈ ਲੋਕ ਚੌਧਰੀ ਨੂੰ ਚੰਗਾ ਸਮਝਦੇ ਸੀ, ਪਰ ਜਿਨ੍ਹਾਂ ਨਾਲ ਉਸਨੇ ਕਹਿਰ ਕਮਾਇਆ ਸੀ ਉਹ ਉਸ ਨੂੰ ਮਾੜਾ ਹੀ ਗਿਣਦੇ ਸਨ। ਇੱਕ ਵਾਰ ਇਸੇ ਚੌਧਰੀ ਨੇ ਕਿਸੇ ਗਰੀਬ ਘਰ ਨੂੰ ਲੁੱਟਿਆ ਤੇ ਜਾਂਦੇ ਸਮੇਂ ਉਸ ਗਰੀਬ ਦੇ ਘਰ ਨੂੰ ਅੱਗ ਲਗਾ ਦਿੱਤੀ। ਉਸ ਅੱਗ ਵਿੱਚ ਉਸ ਗਰੀਬ ਦਾ ਬਹੁਤ ਨੁਕਸਾਨ ਹੋਇਆ ਤੇ ਕੋਲ ਵੀ ਕੁਝ ਨਹੀਂ ਬਚਿਆ, ਪਸ਼ੂ ਵਗੈਰਾ ਸਭ ਕੁਝ ਸੜ ਗਿਆ। ਉਸ ਗਰੀਬ ਨੇ ਇਸ ਚੌਧਰੀ ਕੋਲੋਂ ਬਦਲਾ ਲੈਣ ਦੀ ਸੋਚੀ ਤੇ ਇਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਉਸ ਨੇ ਸੋਚਿਆ ਕਿ ਮੈਂ ਇਸ ਨੂੰ ਮਾਰ ਮੁਕਾਵਾਂਗਾ, ਕਿਉਂਕਿ ਇਸ ਨੇ ਮੈਨੂੰ ਤਬਾਹ ਕੀਤਾ ਹੈ, ਮੈਂ ਇਸ ਨੂੰ ਤਬਾਹ ਕਰਕੇ ਰਵਾਂਗਾ, ਤੇ ਉਹ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੰਦਾ ਹੈ। ਕਈ ਦਿਨਾਂ ਬਾਅਦ ਇਹ ਚੌਧਰੀ ਚਿੱਟਾ ਕੁੜਤਾ ਪਜਾਮਾ ਪਾ ਕੇ ਆਪਣੇ ਇੱਕ ਘੋੜੇ ਤੇ ਆ ਰਿਹਾ ਹੁੰਦਾ ਹੈ। ਇਸ ਦੇ ਗਹਿਣੇ ਗੱਟੇ ਪਾਏ ਹੁੰਦੇ ਹਨ ਤੇ ਸੋਨੇ ਨਾਲ ਵੀ ਲੱਦਿਆ ਹੁੰਦਾ ਹੈ। ਇਹ ਚੌਧਰੀ ਇੱਕ ਸੁਨਸਾਨ ਰਸਤੇ ਵਿੱਚੋਂ ਲੰਘਦਾ ਹੈ ਤੇ ਜਦੋਂ ਇਹ ਸੁਨਸਾਨ ਰਸਤੇ ਵਿੱਚੋਂ ਲੰਘਦਾ ਹੈ ਤੇ ਉੱਥੇ ਪਹਿਲਾਂ ਤੋਂ ਤਿਆਰੀ ਵਿੱਚ ਬੈਠਾ ਇਹ ਗਰੀਬ ਆਦਮੀ ਉਸ ਰਸਤੇ ਦੇ ਦੋਵੇਂ ਬੰਨੇ ਕੰਡਿਆਲੀ ਤਾਰ ਲਗਾ ਕੇ ਬੈਠਾ ਹੁੰਦਾ ਹੈ। ਇਹ ਚੌਧਰੀ ਤੇਜ਼ੀ ਨਾਲ ਆਪਣੇ ਘੋੜੇ ਤੇ ਆ ਰਿਹਾ ਹੁੰਦਾ ਹੈ ਤੇ ਜਦੋਂ ਘੋੜਾ ਉਸ ਕੰਡਿਆਲੀ ਤਾਰ ਨਾਲ ਟਕਰਾਉਂਦਾ ਹੈ ਤੇ ਧੌਣ ਭਰਨੇ ਘੋੜਾ ਸਣੇ ਇਸ ਚੌਧਰੀ ਥੱਲੇ ਡਿੱਗਦਾ ਹੈ। ਚੌਧਰੀ ਜ਼ਮੀਨ ਤੇ ਸਿਰ ਦੇ ਭਾਰ ਡਿੱਗਦਾ ਹੈ। ਜਦੋਂ ਚੌਧਰੀ ਮੂੰਹ ਭਰਨੇ ਜ਼ਮੀਨ ਤੇ ਡਿੱਗਦਾ ਹੈ ਤੇ ਉਸ ਦਾ ਮੂੰਹ ਥੱਲੇ ਵੱਜਦਾ ਹੈ। ਜਦੋਂ ਉਸ ਦਾ ਮੂੰਹ ਥੱਲੇ ਵੱਜਦਾ ਹੈ ਤੇ ਇਹ ਗਰੀਬ ਆਦਮੀ ਭੱਜ ਕੇ ਉੱਤੋਂ ਦੀ ਬੋਰੀ ਨਾਲ ਉਸ ਨੂੰ ਨੱਪ ਦਿੰਦਾ ਹੈ। ਉਸ ਦੇ ਸਿਰ ਨੂੰ ਓਨਾ ਚਿਰ ਨੱਪੀ ਰੱਖਦਾ ਹੈ ਜਿੰਨਾ ਚਿਰ ਉਸ ਦੀ ਮੌਤ ਨਹੀਂ ਹੋ ਜਾਂਦੀ। ਜਦੋਂ ਇਸ ਗਰੀਬ ਆਦਮੀ ਨੂੰ ਲੱਗਾ ਕਿ ਚੌਧਰੀ ਪੂਰਾ ਹੋ ਗਿਆ ਤੇ ਇਸ ਨੇ ਉਸ ਨੂੰ ਉੱਥੇ ਹੀ ਛੱਡ ਦਿੱਤਾ ਤੇ ਚੁੱਪਚਾਪ ਉੱਥੋਂ ਨਿਕਲ ਗਿਆ। ਹੁਣ ਇਹ ਗਰੀਬ ਆਦਮੀ ਆਪਣਾ ਕੰਮ ਕਰਕੇ ਤਾਂ ਨਿਕਲ ਗਿਆ ਤੇ ਹੁਣ ਚੌਧਰੀ ਜ਼ਮੀਨ ਤੇ ਮਰਿਆ ਪਿਆ ਸੀ ਤੇ ਗਹਿਣੇ ਨਾਲ ਲੱਦਿਆ ਹੋਇਆ ਸੀ ਤੇ ਘੋੜਾ ਵੀ ਉਸ ਦੇ ਨਜ਼ਦੀਕ ਹੀ ਪਿਆ ਸੀ। ਹੁਣ ਇਹ ਸਾਰਾ ਕੁਝ ਲੁੱਕ ਕੇ ਇੱਕ ਚੌਧਰੀ ਵਰਗਾ ਹੀ ਇਸ ਦੀ ਸੁਸਾਇਟੀ ਦਾ ਆਦਮੀ ਉਸ ਦਾ ਪਿੱਛਾ ਕਰ ਰਿਹਾ ਸੀ। ਉਹ ਵੀ ਇਸ ਨੂੰ ਲੁੱਟਣਾ ਹੀ ਚਾਹੁੰਦਾ ਸੀ। ਉਸ ਨੇ ਸੋਚਿਆ, ਚਲੋ ਆਹ ਤਾਂ ਕੰਮ ਵਧੀਆ ਹੋ ਗਿਆ, ਚੌਧਰੀ ਤਾਂ ਮਰ ਗਿਆ, ਹੁਣ ਮੈਂ ਸਾਰਾ ਸੋਨਾ ਲੁੱਟਦਾ ਹਾਂ। ਉਸ ਨੇ ਸਾਰਾ ਸੋਨਾ ਲੁੱਟਣਾ ਸ਼ੁਰੂ ਕਰ ਦਿੱਤਾ ਤੇ ਉੱਥੋਂ ਜਾਣ ਲੱਗਾ। ਜਦੋਂ ਉਹ ਉੱਥੋਂ ਜਾਣ ਲੱਗਾ ਤਾਂ ਚੌਧਰੀ ਵੀ ਨਜ਼ਦੀਕ ਮਰਿਆ ਪਿਆ ਸੀ ਤੇ ਇਹ ਆਦਮੀ ਉੱਥੇ ਖੜ੍ਹਾ ਸੀ। ਕਿਸੇ ਤੀਸਰੇ ਬੰਦੇ ਦੀ ਨਜ਼ਰ ਇਹਨਾਂ ਤੇ ਪੈ ਗਈ ਤਾਂ ਉਸਨੇ ਰੌਲਾ ਪਾ ਕੇ ਇਸ ਬੰਦੇ ਨੂੰ ਕਾਬੂ ਕਰ ਲਿਆ ਕਿ ਇਸ ਨੇ ਚੌਧਰੀ ਨੂੰ ਮਾਰ ਕੇ ਇਸ ਨੂੰ ਲੁੱਟ ਲਿਆ ਹੈ ਤੇ ਗੱਲ ਥਾਣੇ ਤੱਕ ਪਹੁੰਚ ਗਈ। ਜਦੋਂ ਥਾਣੇ ਵਿੱਚ ਇਸ ਤੋਂ ਪੁੱਛਗਿੱਛ ਹੋਈ ਤਾਂ ਇਸ ਨੇ ਸਾਰੀ ਗੱਲ ਦੱਸੀ ਵੀ ਭਾਈ ਇੱਕ ਬੰਦੇ ਨੇ ਇਸ ਨੂੰ ਇਸ ਤਰ੍ਹਾਂ ਮਾਰਿਆ ਹੈ, ਮੈਂ ਤਾਂ ਸਿਰਫ ਸੋਨਾ ਤੇ ਚਾਂਦੀ ਲੁੱਟੀ ਹੈ ਤੇ ਮੈਂ ਇਸ ਦਾ ਕਤਲ ਨਹੀਂ ਕੀਤਾ। ਹੁਣ ਇਸ ਦੇ ਦੱਸੇ ਦੇ ਮੁਤਾਬਕ ਉਹਨਾਂ ਨੇ ਉਸ ਗਰੀਬ ਆਦਮੀ ਨੂੰ ਵੀ ਘਰੋਂ ਚੱਕ ਲਿਆ ਤੇ ਉਸ ਨੂੰ ਵੀ ਉੱਥੇ ਲੈ ਗਏ। ਹੁਣ ਜਦੋਂ ਗਰੀਬ ਆਦਮੀ ਨੂੰ ਘਰੋਂ ਚੱਕ ਲਿਆ ਤਾਂ ਉਸ ਨੂੰ ਵੀ ਉੱਥੇ ਲਿਜਾ ਕੇ ਪੁੱਛਗਿੱਛ ਕੀਤੀ, ਪਰ ਉਹ ਗਰੀਬ ਆਦਮੀ ਕੁਛ ਨਹੀਂ ਬੋਲ ਰਿਹਾ ਸੀ। ਉਹ ਕਹਿ ਰਿਹਾ ਸੀ ਕਿ ਜੋ ਕਰਾਇਆ ਰੱਬ ਨੇ ਕਰਾਇਆ, ਮੈਂ ਕੁਛ ਨਹੀਂ ਕੀਤਾ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ।
ਪਰ ਥਾਣੇਦਾਰ ਵੀ ਸੋਚੀਂ ਪੈ ਗਿਆ ਵੀ ਭਾਈ, ਜੇ ਇਸ ਗਰੀਬ ਬੰਦੇ ਨੇ ਇਸ ਚੌਧਰੀ ਨੂੰ ਮਾਰਿਆ ਹੁੰਦਾ ਤਾਂ ਇਸ ਨੇ ਸੋਨਾ ਚਾਂਦੀ ਵੀ ਜ਼ਰੂਰ ਲੁੱਟਣਾ ਸੀ, ਇਹ ਉੱਥੇ ਛੱਡ ਕੇ ਕਿਉਂ ਚਲੇ ਗਿਆ? ਤੇ ਦੂਜਾ ਆਦਮੀ ਚੰਗਾ ਭਲਾ ਸੀ ਤੇ ਉਹ ਚੌਧਰੀ ਵਾਂਗੂ ਚੰਗਾ ਪਹਿਰਾਵਾ ਪਾ ਕੇ ਬਣਿਆ ਠਣਿਆ ਸੀ ਤੇ ਉਸਨੇ ਸੋਨਾ ਐਵੇਂ ਕਿਵੇਂ ਲੁੱਟ ਲਿਆ? ਉਸਨੇ ਜ਼ਰੂਰ ਪਹਿਲਾਂ ਚੌਧਰੀ ਨੂੰ ਮਾਰਿਆ ਹੋਵੇਗਾ। ਪਰ ਪੁਲਿਸ ਇੰਨੀ ਜਲਦੀ ਕਿਸੇ ਨਤੀਜੇ ਤੇ ਨਹੀਂ ਪਹੁੰਚ ਸਕਦੀ ਸੀ, ਇਸ ਲਈ ਦੋਵਾਂ ਨੂੰ ਅਲੱਗ-ਅਲੱਗ ਜੇਲ੍ਹਾਂ ਵਿੱਚ ਕੈਦ ਕਰ ਦਿੱਤਾ ਤੇ ਪੁਲਿਸ ਵਾਲੇ ਕਹਿੰਦੇ, ਫਿਰ ਕਿਸੇ ਨਤੀਜੇ ਤੇ ਪਹੁੰਚਾਂਗੇ, ਸਾਨੂੰ ਆਪਣੀ ਪੜਤਾਲ ਕਰ ਲੈਣ ਦਿਓ। ਹੁਣ ਇਹ ਦੋਵੇਂ ਆਦਮੀ ਅਲੱਗ-ਅਲੱਗ ਜੇਲ੍ਹਾਂ ਵਿੱਚ ਕੈਦ ਸਨ ਤੇ ਸਜ਼ਾ ਤੋਂ ਬਚਣ ਲਈ ਆਪਣੇ ਆਪਣੇ ਪਰਮਾਤਮਾ ਨੂੰ ਯਾਦ ਕਰਨ ਲੱਗੇ। ਉਹ ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਸਨ, ਉਸ ਨੂੰ ਧਿਆਉਣ ਲੱਗੇ। ਇਸ ਗਰੀਬ ਆਦਮੀ ਨੇ ਉਸ ਰੱਬ ਅੱਗੇ ਅਰਦਾਸ ਕੀਤੀ ਕਿ ਹੇ ਪਰਮਾਤਮਾ, ਉਸ ਚੌਧਰੀ ਨੇ ਮੇਰਾ ਸਾਰਾ ਘਰ-ਬਾਰ ਤਬਾਹ ਕਰ ਦਿੱਤਾ ਤੇ ਮੈਨੂੰ ਰੋਟੀ ਰੋਜੀ ਜੋਗਾ ਵੀ ਨਹੀਂ ਛੱਡਿਆ। ਮੈਂ ਇਸ ਕਰਕੇ ਹੀ ਉਸ ਦਾ ਤੰਗ ਆ ਕੇ ਕਤਲ ਕੀਤਾ ਹੈ, ਹੋਰ ਮੇਰੀ ਕੋਈ ਮਨਸਾ ਨਹੀਂ ਸੀ ਤੇ ਕਿਰਪਾ ਕਰਕੇ ਮੇਰੇ ਤੇ ਤਰਸ ਕਰ, ਮੈਨੂੰ ਬਰੀ ਕਰਵਾ, ਮੈਨੂੰ ਕਿਸੇ ਤਰ੍ਹਾਂ ਇੱਥੋਂ ਜੇਲ੍ਹ ਚੋਂ ਛੁਡਵਾ ਤਾਂ ਕਿ ਮੈਂ ਆਪਣੇ ਬੱਚਿਆਂ ਦਾ ਢਿੱਡ ਭਰ ਸਕਾਂ। ਤੇ ਕਈ ਦਿਨ ਇਹ ਗਰੀਬ ਆਦਮੀ ਉਸ ਰੱਬ ਅੱਗੇ ਇਹੀ ਅਰਦਾਸ ਕਰਦਾ ਰਿਹਾ ਕਿ ਮੇਰੇ ਤੇ ਤਰਸ ਕਰ, ਮੇਰੇ ਤੇ ਤਰਸ ਕਰ। ਹੁਣ ਇੱਕ ਦੂਸਰੀ ਜਗ੍ਹਾ ਤੇ ਕੈਦ ਉਹ ਦੂਸਰਾ ਚੌਧਰੀ ਵਰਗਾ ਆਦਮੀ ਵੀ ਰੱਬ ਅੱਗੇ ਰੱਬ ਨੂੰ ਯਾਦ ਕਰਨ ਲੱਗਾ ਤੇ ਉਸ ਰੱਬ ਨੂੰ ਕਹਿਣ ਲੱਗਾ ਕਿ ਹੇ ਪਰਮਾਤਮਾ, ਨਿਆਂ ਤੂੰ ਹੀ ਕਰਨਾ ਹੈ, ਤੂੰ ਹੀ ਜਾਣਦਾ ਹੈ ਕਿ ਉਸੇ ਆਦਮੀ ਨੇ ਮੇਰੀਆਂ ਅੱਖਾਂ ਸਾਹਮਣੇ ਇਸ ਨੂੰ ਮਾਰਿਆ ਹੈ। ਮੈਂ ਤਾਂ ਸਿਰਫ ਸੋਨਾ ਚਾਂਦੀ ਲੁੱਟਿਆ ਹੈ ਤੇ ਲੁੱਟ ਖੋਹ ਕੀਤੀ ਹੈ, ਪਰ ਮਾਰਨ ਦਾ ਇਲਜ਼ਾਮ ਮੇਰੇ ਤੇ ਨਾ ਲੱਗੇ, ਮੇਰੀ ਮਦਦ ਕਰ, ਤੂੰ ਨਿਆਂ ਕਰ। ਕੋਈ ਮਹੀਨੇ ਕੁ ਬਾਅਦ ਪੁਲਿਸ ਨੇ ਆਪਣੀ ਪੁੱਛ ਪੜਤਾਲ ਪੂਰੀ ਕੀਤੀ ਤੇ ਪੁਲਿਸ ਇਸ ਨਤੀਜੇ ਤੇ ਪਹੁੰਚੀ ਕਿ ਉਸ ਆਦਮੀ ਦਾ ਕਤਲ ਇਸੇ ਨੇ ਕੀਤਾ ਹੈ ਜੋ ਚੌਧਰੀ ਵਰਗਾ ਚੌਧਰੀ ਦੀ ਸੁਸਾਇਟੀ ਦਾ ਆਦਮੀ ਹੈ। ਉਸਨੇ ਲੁੱਟ ਖੋਹ ਨੂੰ ਇਲਜ਼ਾਮ ਦੇਣ ਲਈ ਪਹਿਲਾਂ ਇਸ ਨੂੰ ਮਾਰਿਆ ਤੇ ਫਿਰ ਸੋਨਾ ਚਾਂਦੀ ਸਭ ਕੁਝ ਲੁੱਟ ਲਿਆ ਤੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਨ ਲੱਗਾ। ਉਸ ਗਰੀਬ ਆਦਮੀ ਨੂੰ ਐਵੇਂ ਫਸਾਇਆ ਜਾ ਰਿਹਾ ਹੈ, ਉਸ ਦਾ ਕੋਈ ਕਸੂਰ ਨਹੀਂ ਸੀ ਕਿਉਂਕਿ ਉਹ ਬਹੁਤ ਗਰੀਬ ਹੈ, ਕਿਉਂਕਿ ਜੇ ਉਸਨੇ ਉਸ ਨੂੰ ਮਾਰਨਾ ਹੁੰਦਾ ਤਾਂ ਉਹ ਲੁੱਟ ਖੋਹ ਵੀ ਕਰ ਸਕਦਾ ਸੀ। ਇਸ ਕਰਕੇ ਪੁਲਿਸ ਨੇ ਉਸ ਗਰੀਬ ਆਦਮੀ ਨੂੰ ਛੱਡ ਦਿੱਤਾ ਤੇ ਇਸ ਚੌਧਰੀ ਨੂੰ, ਯਾਨੀ ਕਿ ਚੌਧਰੀ ਵਰਗੇ ਆਦਮੀ ਨੂੰ ਅੰਦਰ ਕਰ ਦਿੱਤਾ। ਹੁਣ ਗਰੀਬ ਆਦਮੀ ਨੇ ਉਸ ਰੱਬ ਦਾ ਬਹੁਤ ਬਹੁਤ ਧੰਨਵਾਦ ਕੀਤਾ ਤੇ ਉੱਥੋਂ ਚਲੇ ਗਿਆ ਤੇ ਆਪਣੀ ਜ਼ਿੰਦਗੀ ਜਿਉਣ ਲੱਗਾ। ਤੇ ਇੱਧਰ ਇਹ ਚੌਧਰੀ ਵਰਗਾ ਆਦਮੀ ਜੇਲ੍ਹ ਵਿੱਚ ਪਿਆ ਹੋਇਆ ਰੱਬ ਨੂੰ ਕੋਸ ਰਿਹਾ ਸੀ ਕਿ ਹੇ ਰੱਬਾ, ਇਹ ਤੂੰ ਕੀ ਕੀਤਾ, ਤੂੰ ਗਲਤ ਕੀਤਾ, ਤੂੰ ਨਿਆਂ ਨਹੀਂ ਕੀਤਾ। ਸਜ਼ਾ ਕੱਟ ਰਿਹਾ ਇਹ ਚੌਧਰੀ ਵਰਗਾ ਆਦਮੀ ਇੱਕ ਦਿਨ ਜੇਲ੍ਹ ਵਿੱਚ ਹੀ ਸੌਂ ਰਿਹਾ ਸੀ ਤੇ ਇਸ ਨੂੰ ਸੁੱਤੇ ਪਏ ਨੂੰ ਇੱਕ ਸੁਪਨਾ ਆਇਆ। ਸੁਪਨੇ ਵਿੱਚ ਇਸ ਨੂੰ ਇਸ ਦੇ ਕੰਨੀਂ ਇੱਕ ਆਵਾਜ਼ ਪਈ। ਉਸ ਆਵਾਜ਼ ਵਿੱਚ ਰੱਬ ਨੇ ਖੁਦ ਆ ਕੇ ਇਸ ਨੂੰ ਕਿਹਾ ਕਿ ਉਹ ਆਦਮੀ ਤਰਸ ਦੇ ਆਧਾਰ ਤੇ ਮੈਂ ਛੱਡਿਆ ਹੈ ਤੇ ਤੂੰ ਨਿਆਂ ਦੀ ਗੱਲ ਕਰਦਾ ਹੈ, ਤੂੰ ਮੇਰੇ ਕੋਲ ਨਿਆਂ ਮੰਗਦਾ ਹੈ ਤੇ ਨਿਆਂ ਤੇਰਾ ਇਹੀ ਸੀ ਕਿ ਸਜ਼ਾ ਤੈਨੂੰ ਹੀ ਹੋਣੀ ਸੀ। ਤੂੰ ਯਾਦ ਕਰ, ਇਸੇ ਹੀ ਜੀਵਨ ਵਿੱਚ ਤੂੰ ਕਿਸੇ ਟਾਈਮ ਸਮੁੰਦਰ ਦੇ ਕਿਨਾਰੇ ਬੈਠਾ ਹੋਇਆ ਸੀ ਤੇ ਇੱਕ ਸੂਲ ਲੈ ਕੇ ਉਸ ਰੇਤਾ ਵਿੱਚ ਛੇਕ ਕਰ ਰਿਹਾ ਸੀ ਤੇ ਉਸ ਛੇਕ ਵਿੱਚ ਜਦੋਂ ਕੀੜੀਆਂ ਜਾਂਦੀਆਂ ਸਨ ਤਾਂ ਉੱਪਰੋਂ ਤੂੰ ਰੇਤਾ ਪਾ ਕੇ ਉਸ ਨੂੰ ਬੰਦ ਕਰ ਦਿੰਦਾ ਸੀ। ਤੂੰ ਯਾਦ ਕਰ, ਉਹ ਕੀੜੀਆਂ ਕਿੰਨੀਆਂ ਮਰੀਆਂ ਤੇ ਤੜਫੀਆਂ ਹੋਣਗੀਆਂ ਤੇ ਉਹਨਾਂ ਦਾ ਨਿਆਂ ਇਹੀ ਸੀ ਕਿ ਤੈਨੂੰ ਸਜ਼ਾ ਮਿਲੇ। ਇਹ ਤੇਰੇ ਉਸ ਕੀਤੇ ਹੋਏ ਕਰਮ ਦਾ ਹੀ ਫਲ ਹੈ।
ਬਾਕੀ ਤੇਰਾ ਇਰਾਦਾ ਗਲਤ ਹੀ ਸੀ, ਤੂੰ ਉੱਥੇ ਲਾਲਚ ਦੀ ਖਾਤਰ ਹੀ ਆਇਆ ਸੀ। ਤੂੰ ਪਹਿਲਾਂ ਹੀ ਰੱਜਿਆ ਹੋਇਆ ਹੈ ਤੇ ਤੇਰਾ ਲਾਲਚ ਹਜੇ ਵੀ ਨਹੀਂ ਗਿਆ। ਤੇਰੇ ਕੋਲ ਸਭ ਕੁਝ ਹੈ, ਫਿਰ ਵੀ ਤੈਨੂੰ ਕਿਸ ਚੀਜ਼ ਦੀ ਭੁੱਖ ਸੀ ਜੋ ਉੱਥੇ ਮਰੇ ਹੋਏ ਬੰਦੇ ਨੂੰ ਹੀ ਲੁੱਟਣ ਲੱਗਾ? ਤੇ ਉਸ ਗਰੀਬ ਆਦਮੀ ਨੇ ਆਪਣੀ ਥਾਂ ਤੇ ਜੋ ਕੀਤਾ ਸਹੀ ਕੀਤਾ ਤੇ ਮੇਰੇ ਕੋਲ ਹਮੇਸ਼ਾ ਰਹਿਮ ਦੀ ਭੀਖ ਮੰਗੀ, ਪਰ ਤੂੰ ਨਿਆਂ ਹੀ ਮੇਰੇ ਕੋਲ ਮੰਗਦਾ ਰਿਹਾ ਤੇ ਮੈਂ ਫਿਰ ਨਿਆਂ ਹੀ ਕੀਤਾ ਹੈ। ਸੁਪਨੇ ਵਿੱਚ ਉਸ ਆਦਮੀ ਨੇ ਇਹ ਸਭ ਆਵਾਜ਼ਾਂ ਸੁਣ ਕੇ ਉਸ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਉਸ ਨੂੰ ਸਮਝ ਆ ਗਈ ਕਿ ਉਹ ਵਾਕਈ ਗਲਤ ਹੈ। ਸੋ ਦੋਸਤੋ, ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਰੱਬ ਅੱਗੇ ਅਰਦਾਸ ਕਰਨੀ ਵੀ ਆਉਣੀ ਚਾਹੀਦੀ ਹੈ। ਜੇ ਤੁਸੀਂ ਰੱਬ ਅੱਗੇ ਅਰਦਾਸ ਕਰਨੀ ਹੈ ਤਾਂ ਉਸ ਦਾ ਤਰੀਕਾ ਸਹੀ ਹੋਣਾ ਚਾਹੀਦਾ ਹੈ। ਅਰਦਾਸ ਦਾ ਮਤਲਬ ਹੈ ਨੀਵੇਂ ਹੋ ਕੇ ਮੰਗਣਾ, ਨਾ ਕਿ ਰੱਬ ਨਾਲ ਸਵਾਲ ਜਵਾਬ ਕਰਨੇ। ਬਾਕੀ ਜੋ ਰੱਬ ਕਰਦਾ ਹੈ ਉਸ ਦੇ ਹਿਸਾਬ ਨਾਲ ਉਹ ਸਹੀ ਹੁੰਦਾ ਹੈ, ਆਪਾਂ ਨੂੰ ਗਲਤ ਲੱਗਦਾ ਹੈ ਕਿ ਰੱਬ ਨੇ ਕੁਝ ਸਾਡੇ ਲਈ ਸਹੀ ਨਹੀਂ ਕੀਤਾ। ਸੋ ਦੋਸਤੋ, ਇਹ ਕਹਾਣੀ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਉਣ ਵਾਲੀਆਂ ਕਹਾਣੀਆਂ ਦੇ ਨੋਟੀਫਿਕੇਸ਼ਨ ਵਾਸਤੇ ਨੋਟੀਫਿਕੇਸ਼ਨ ਬਟਨ ਜ਼ਰੂਰ ਔਨ ਕਰਿਆ ਕਰੋ ਜੀ। ਸੋ ਧੰਨਵਾਦ ਜੀ।